ਮਜੀਠਾ ਦੇ ਵਿੱਚ ਛੋਟੇ ਬੱਚੇ ਤੇ ਗੋਲੀ ਚਲਾਉਣ ਦਾ ਮਾਮਲਾ। ਉਹ ਛੋਟਾ ਬੱਚਾ ਨਿੱਕਰ ਤੇ ਟੀ-ਸ਼ਰਟ ਦੇ ਵਿੱਚ ਆ। ਇੱਥੇ ਚਿੱਟੇ ਕੁੜਤੇ ਪਜਾਮੇ ਵਾਲਾ ਹੁਣੇ ਇਹਦੇ ਉੱਪਰ ਫਾਇਰਿੰਗ ਕਰੂਗਾ। ਬਹੁਤ ਮਾੜੀ ਗੱਲ ਆ ਇਹ, ਇਨਸਾਫ ਮਿਲਣਾ ਚਾਹੀਦਾ ਬੱਚੇ ਨੂੰ।
ਕਸਬਾ ਮਜੀਠਾ ਵਿਖੇ ਇੱਕ ਛੋਟੇ ਬੱਚੇ ਨੂੰ ਗੋਲੀ ਮਾਰਨ ਦੀ ਵਾਰਦਾਤ ਸਾਹਮਣੇ ਆਈ ਹੈ ਅਤੇ ਬੱਚੇ ਨੇ ਭੱਜ ਕੇ ਆਪਣੀ ਜਾਨ ਬਚਾਈ। ਪੁਲਿਸ ਵੱਲੋਂ ਕੋਈ ਕਾਰਵਾਈ ਨਾ ਕਰਨ ਤੇ ਪਰਿਵਾਰ ਵੱਲੋਂ ਮੀਡੀਆ ਦਾ ਸਹਾਰਾ ਲੈ ਕੇ ਸੀਐਮ ਮਾਨ ਨੂੰ ਲਗਾਈ ਇਨਸਾਫ ਦੀ ਗੁਹਾਰ। ਅੰਮ੍ਰਿਤਸਰ ਤੋਂ ਖੁਸ਼ਹਾਲ ਸ਼ਰਮਾ ਦੇ ਨਾਲ ਰਜਨੀਸ਼ ਕੌਸ਼ਲ ਦੀ ਰਿਪੋਰਟ, Focus24x7।
Gurdev Raj son of Hansraj, Majitha 7 ward ਦਾ ਮੈਂ ਰਹਿਣ ਵਾਲਾ ਹਾਂ, ਜੋ ਕਿ ਗਲੀ ਦੇ ਵਿੱਚ ਕੂੜੇ ਦੇ ਝਗੜਾ ਹੋ ਰਿਹਾ ਸੀ ਗੁਆਂਢੀਆਂ ਦਾ। ਮੇਰਾ ਬੇਟਾ ਉਸ ਝਗੜੇ ਨੂੰ ਵੇਖਣ ਵਾਸਤੇ ਬਾਹਰ ਨਿਕਲਿਆ ਤੇ ਮੇਰੇ ਗੁਆਂਢੀ ਨਾਲ ਮੇਰੀ ਪਹਿਲੇ ਤੋਂ ਵੀ ਰੰਜਿਸ਼ ਸੀ, ਉਸ ਨੇ ਸਿੱਧੀ ਮੇਰੇ ਬੇਟੇ ਤੇ ਗੋਲੀ ਚਲਾ ਦਿੱਤੀ। ਮੇਰਾ ਬੱਚਾ 10.5 ਸਾਲ ਦਾ ਜੀ।
ਉਹ ਬੱਚੇ ਕੋਈ ਉਦੋਂ ਜ਼ਖਮੀ ਹੋਇਆ ਸੀ?
ਨਹੀਂ ਸਰ, ਗੋਲੀ ਉਹਨੂੰ ਨਹੀਂ ਲੱਗੀ ਜੇ, ਬਚਾਅ ਹੋ ਗਿਆ।
ਪਰ ਮਾਰਨ ਲਈ?
ਹਾਂਜੀ, ਮਾਰਨ ਦੀ ਨੀਤ ਨਾਲ ਸਿੱਧੀ ਗੋਲੀ ਮਾਰੀ ਜੇ ਉਹਨੇ, ਕੋਈ ਪੈਰਾਂ 'ਚ ਨਹੀਂ, ਸਿੱਧੀ ਮਾਰੀ ਜੇ ਉਹਦੇ ਲਾਗੋਂ ਦੀ ਸ਼ੂ।
ਤੇ ਇਸ ਤੋਂ ਬਾਅਦ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਅਸੀਂ ਪੁਲਿਸ ਨੂੰ ਜਾ ਕੇ ਕੰਪਲੇਂਟ ਕੀਤੀ ਜੀ। ਪੁਲਿਸ ਨੇ ਕੋਈ ਵੀ ਸਾਨੂੰ ਨਹੀਂ ਕਿਸੇ ਬੰਨੇ ਇਨਸਾਫ ਦਿਵਾਇਆ। ਉਹਨਾਂ ਨੇ ਸਾਨੂੰ ਗਾਂਹ ਤੋਂ ਗਾਂਹ ਕਰਕੇ ਸਾਨੂੰ ਲਾਰੇ ਲਾ ਕੇ ਇੱਧਰ ਦੇ ਉੱਧਰ ਕਰਕੇ ਕਈ ਦਿਨ ਲੰਘਾ ਦਿੱਤੇ ਤੇ ਉਹਦੇ ਤੋਂ ਬਾਅਦ ਉਹਨਾਂ ਨੇ ਸਾਨੂੰ ਹੁਣ ਜਾ ਕੇ ਛੋਟਾ ਜਿਹਾ ਪਰਚਾ ਕਰ ਦਿੱਤਾ। 13 ਤਰੀਕ ਨੂੰ ਸਾਡਾ ਝਗੜਾ ਹੋਇਆ ਜੇ ਤੇ 30 ਤਰੀਕ ਨੂੰ ਪਰਚਾ ਇਹਨਾਂ ਨੇ ਕੀਤਾ ਜੇ, ਉਹ ਵੀ ਮੇਰੇ ਤੋਂ ਬਗੈਰ ਪੁੱਛਿਆ ਹੀ ਕੀਤਾ ਜੀ।
ਅੱਛਾ।
ਇਸ ਸੰਬੰਧੀ ਉਹਨਾਂ ਤੋਂ ਬਾਅਦ ਮੈਂ ਪਹਿਲੋਂ ਇੱਥੇ ਥਾਣੇ ਵੀ ਬਹੁਤ ਚੱਕਰ ਲਾਏ ਤੇ ਫਿਰ ਮੈਂ ਐਸਐਸਪੀ ਕੋ ਗਿਆ। ਐਸਐਸਪੀ ਜੀ ਨੇ ਮੈਨੂੰ ਭਰੋਸਾ ਦਿਵਾਇਆ ਵੀ ਤੇਰਾ ਇਹ ਹੋ ਜਾਊਗਾ, ਪਰ ਫਿਰ ਕੁਛ ਨਾ ਹੋਣ ਕਰਕੇ ਮੈਂ ਫਿਰ 29 ਤਰੀਕ ਨੂੰ ਐਸਐਸਪੀ ਕੋ ਪੇਸ਼ ਹੋਇਆ।
ਬਿਆਨ ਲਿਖਾਏ?
ਮੈਂ ਉਹਨਾਂ ਬਿਆਨਾਂ ਦੇ ਵਿੱਚ ਇਹਨਾਂ ਦੇ ਲੜਕਿਆਂ ਦੇ ਵੀ ਨਾਂ ਪਾਏ ਸੀ ਤੇ ਇਹਨਾਂ ਦੇ ਇੱਕ ਸਾਂਢੂ ਦਾ ਤੇ ਇੱਕ ਸਾਂਢੂ ਦੇ ਲੜਕੇ ਦਾ ਵੀ ਨਾਂ ਪਾਇਆ ਸੀ ਤੇ ਪੁਲਿਸ ਨੇ ਮੈਨੂੰ ਕਿਹਾ ਵੀ ਤੇਰੇ ਤੇ ਵੀ ਪਰਚਾ ਹੁੰਦਾ ਹੈ ਤੇ ਮੈਨੂੰ ਟੈਨਸ਼ਨ 'ਚ ਪਾ ਕੇ ਉਹਨਾਂ ਨੇ ਵਿੱਚੋਂ ਨਾਂ ਕੱਟ ਦਿੱਤੇ।
ਕੀ ਸੀਸੀਟੀਵੀ ਵਿੱਚ ਹੈਗੀ ਹੈ?
ਹਾਂਜੀ, ਜਦੋਂ ਆਪਾਂ ਉਹ ਸਾਡੇ ਸੀਸੀ ਕੈਮਰੇ ਦੇ ਵਿੱਚ ਕੈਦ ਨੇ ਜੀ।
ਅੱਛਾ ਜੀ। ਤੇ ਕਾਰਵਾਈ ਕਿਉਂ ਨਹੀਂ ਕੀਤੀ ਪੁਲਿਸ ਨੇ? ਕੀ ਕਾਰਨ ਕੀ ਸਮਝਦੇ ਹੋ?
ਪੁਲਿਸ ਦੇ ਪਤਾ ਨਹੀਂ ਹੁਣ ਜੀ ਕੀ ਗੱਲ ਹੋ ਗਈ, ਜੇ ਇਹਨਾਂ ਨੇ ਕੋਈ ਮਿਲੀ ਭੁਗਤ ਹੋ ਗਈ ਜਾਂ ਉਹਨੇ ਪੈਸਾ ਦੇ ਦਿੱਤਾ ਜਾਂ ਕਿੱਦਾਂ, ਜਾਨੀ ਕਿ ਉਹਨੂੰ ਪ੍ਰੈਸ਼ਰ ਪਵਾ ਕੇ ਪਤਾ ਨਹੀਂ ਪੁਲਿਸ ਨੇ ਸਾਡੇ ਤੇ ਕਿਉਂ ਨਹੀਂ ਸਾਨੂੰ ਇਨਸਾਫ ਦਿੱਤਾ। ਅਸੀਂ ਆਨੇ ਜੋ ਵੀ ਸਾਡੀ ਇਨਸਾਫ ਮੇਰੇ ਬੱਚੇ ਨੂੰ ਜਾਨੀ ਕਿ ਮਿਲਣਾ ਚਾਹੀਦਾ ਵਾ, ਉਹ ਇਨਸਾਫ ਮਿਲ ਜਾਵੇ ਤੇ ਉਹਦੇ ਵਿੱਚ ਇਹਦੇ ਇੱਕ ਤੇ ਪਹਿਲੋਂ ਇਹਦਾ ਲਾਇਸੈਂਸ ਕੈਂਸਲ ਕੀਤਾ ਜਾਵੇ, ਕਿਉਂਕਿ ਅੱਜ ਇਹਨੇ ਮੇਰੇ ਬੱਚੇ ਨੂੰ ਕੀਤਾ ਏ, ਕੱਲ ਇਹ ਹੋਰ ਵੀ ਕਿਸੇ ਨੂੰ ਕਰ ਸਕਦਾ ਏ। ਤੇ ਪੁਲਿਸ ਨੇ ਇਹਦੇ ਕੋਲ ਕੋਈ ਕਾਰਵਾਈ ਨਹੀਂ ਕੀਤੀ, ਕੋਈ ਇਹਦਾ ਲਾਇਸੈਂਸ ਨਹੀਂ ਕੈਂਸਲ ਕੀਤਾ। ਉਹ ਸ਼ਹਿਰੇਆਮ ਘੁੰਮ ਰਿਹਾ ਤੇ ਸਾਨੂੰ ਧਮਕੀਆਂ ਦਿੰਦਾ ਹੈ ਵੀ ਰਾਜੀਨਾਮੇ ਦੀਆਂ, ਰਾਜੀਨਾਮਾ ਕਰ ਲੈਣਗੇ ਤੇ ਠੀਕ ਹੈ, ਨਹੀਂ ਤੇ ਮੈਂ ਇਹਨਾਂ ਨੂੰ ਫੇਰ ਇੱਕ ਵਾਰੀ ਕੁੱਟਾਂਗਾ। ਮੇਰੇ ਤੇ ਇਹ ਪਰਿਵਾਰ ਨੂੰ ਖਤਰਾ ਹੈ। ਅਸੀਂ ਉਸ ਦਿਨ ਦੇ ਬਾਹਰ ਨਹੀਂ ਨਿਕਲ ਰਹੇ, ਇਹ ਸ਼ਹਿਰੇਆਮ ਘੁੰਮ ਰਿਹਾ ਏ ਤੇ ਮੇਰੇ ਪਰਿਵਾਰ ਨੂੰ ਕੱਲ ਨੂੰ ਕੋਈ ਵੀ ਗੱਲ ਹੁੰਦੀ ਏ, ਇਹ ਜ਼ਿੰਮੇਵਾਰ ਏ। ਮੇਰਾ ਪਰਿਵਾਰ ਸਾਰਾ ਡਰਿਆ ਏ ਤੇ ਮੇਰਾ ਬੇਟਾ ਸਕੂਲ ਵੀ ਨਹੀਂ ਕਿੰਨੇ ਦਿਨ ਗਿਆ ਜੇ ਤੇ ਉਹਦੀ ਦਵਾਈ ਦਾਰੂ ਵੀ ਚੱਲ ਰਿਹਾ ਸੀ ਤੇ ਹੁਣ ਜੇ ਮੇਰਾ ਬੇਟਾ ਥੋੜਾ ਸੈੱਟ ਹੋਇਆ ਜੀ। ਕੋਈ ਵੀ ਗੱਲ ਹੁੰਦੀ ਏ, ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਊਗਾ। ਇਹਨਾਂ ਪੁਲਿਸ ਦੀ ਹੀ ਜ਼ਿੰਮੇਵਾਰੀ ਆ। ਜੇ ਕੱਲ ਨੂੰ ਸਾਨੂੰ ਕੋਈ ਗੱਲ ਹੋਊਗੀ ਤੇ ਪੁਲਿਸ ਹੀ ਜ਼ਿੰਮੇਵਾਰ ਹੋਵੇਗੀ।
ਮੇਰਾ ਨਾਮ ਨਵਜੋਤ ਸਿੰਘ ਹੈ। 13 ਤਰੀਕ ਦੀ ਗੱਲ ਹੈ, ਮੈਂ ਆਪਣੇ ਘਰੇ ਖੇਡ ਰਿਹਾ ਸੀ। ਮੈਨੂੰ ਲੜਨ ਰੌਲੇ ਦੀ ਆਵਾਜ਼ ਆਈ। ਮੈਂ ਘਰੋਂ ਬਾਹਰ ਨਿਕਲ ਕੇ ਵੇਖਿਆ ਤਾਂ ਦੋ ਅੰਕਲ ਆਪਸ ਵਿੱਚ ਲੜ ਰਹੇ ਸੀ। ਮੈਂ ਇੰਨੀ ਗੱਲ ਦੇਖ ਕੇ ਹੀ ਉਹ ਦੂਸਰੇ ਅੰਕਲ ਨੇ ਮੇਰੇ ਵੱਲ ਗਾਲ ਕੱਢ ਕੇ ਗੋਲੀ ਚਲਾ ਦਿੱਤੀ। ਮੈਂ ਭੱਜ ਕੇ ਆਪਣੀ ਘਰ ਦੇ ਅੰਦਰ ਵੜ ਕੇ ਜਾਨ ਬਚਾਈ।
ਭੁਪਿੰਦਰ ਕੌਰ, ਮਜੀਠਾ।
ਕੀ ਗੱਲ ਹੋਈ ਹੈ?
ਇਹਨਾਂ ਦਾ ਕੋਈ ਕੂੜੇ ਤੋਂ ਝਗੜਾ ਚੱਲਦਾ ਸੀ ਕਿਸੇ ਦਾ, ਬਸ ਉਸ ਝਗੜਾ ਹੀ ਉਹ ਤੋਂ ਹੀ ਐਪਲੀਕੇਸ਼ਨ ਗਈ ਹੈ ਪਹਿਲਾਂ। ਉਹ ਤੋਂ ਬਾਅਦ ਫਿਰ ਉਹਨਾਂ ਦਾ ਝਗੜਾ ਹੋਇਆ ਜਿਹਦੇ ਵਿੱਚ ਗੋਲੀ ਚੱਲੀ ਔਰ ਪਤਾ ਲੱਗਾ ਬਾਅਦ ਚ ਕਿ ਕਾਕੇ ਦੇ ਗੋਲੀ ਮਾਰੀ ਹੈ ਸਿੱਧੀ ਉਹਨੇ। ਕਾਕੇ ਦੀ ਉਮਰ 10.5 ਸਾਲ ਆ। ਪੁਲਿਸ ਨੇ ਤਾਂ ਅਜੇ ਤੱਕ ਕਾਰਵਾਈ ਕੋਈ ਨਹੀਂ ਕੀਤੀ, ਨਾ ਪੁਲਿਸ ਨੇ ਇੱਥੇ ਗੇੜਾ ਹੀ ਮਾਰਿਆ। ਉਦੋਂ ਮੌਕੇ ਤੇ ਜਾ ਕੇ ਦੱਸਿਆ, ਉਦੋਂ ਦੋ ਜਣੇ ਆਏ ਸੀ ਤੇ ਦੋਵਾਂ ਘਰਾਂ ਤੋਂ ਹੋ ਕੇ ਉਤਰੇ ਹੀ ਚਲੇ ਗਏ ਆ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਕੀ ਕਰਦੇ, ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜੋ ਵੀ ਕਾਰਵਾਈ ਆ ਉਹ ਕੀਤੀ ਜਾਵੇ, ਇਨਸਾਫ ਦਿਵਾਇਆ ਜਾਵੇ ਤੇ ਇਨਸਾਫ ਮਿਲਣਾ ਚਾਹੀਦਾ।